ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਰਾਠਿਆਂ ਦੇ ਉੱਤਰੀ ਭਾਰਤ ਵਿੱਚ ਰਾਜ ਕਰਨ ਦੇ ਸੁਪਨਿਆਂ ਨੂੰ ਅਹਿਮਦ ਸ਼ਾਹ ਅਬਦਾਲੀ ਨੇ ਪਾਣੀਪਤ ਦੀ ਤੀਜੀ ਲੜਾਈ ਵਿੱਚ ਹਰਾ ਕੇ ਮਿੱਟੀ ਵਿੱਚ ਮਿਲਾ ਦਿੱਤਾ। 5 ਜਨਵਰੀ 1762 ਨੂੰ ਵੱਡੇ ਘੱਲੂਘਾਰੇ ਦੇ ਮੌਕੇ 30,000 ਸਿੱਖ ਬੱਚੇ ਤੇ ਇਸਤਰੀਆਂ ਦਾ ਕਤਲ ਕਰਕੇ ਅਬਦਾਲੀ ਸਮਝਦਾ ਸੀ ਕਿ ਹੁਣ ਇਹ ਸ਼ਕਤੀ ਵੀ ਖਤਮ ਹੋ ਗਈ, ਪਰ ਸਿੱਖਾਂ ਨੇ ਜਨਵਰੀ 1764 ਸਰਹੰਦ ਜਿੱਤ ਕੇ ਅਪ੍ਰੈਲ ਵਿੱਚ ਹੀ ਵਿਸਾਖੀ ਦਾ ਗੁਰਪੁਰਬ ਅੰਮ੍ਰਿਤਸਰ ਵਿੱਚ ਮਨਾਇਆ ਤੇ ਆਪਣੀ ਹੋਂਦ ਦਾ ਸਬੂਤ ਦਿੱਤਾ। ਸਰਦਾਰ ਬਘੇਲ ਸਿੰਘ ਦੇ ਸਿੱਖ ਮਿਸਲਦਾਰਾਂ ਨਾਲ ਚੰਗੇ ਸੰਬੰਧ ਸਨ। ਕਿਸੇ ਸਾਂਝੇ ਖਤਰੇ ਵੇਲੇ ਇਹ ਸਿੱਖ ਸਰਦਾਰ ਇੱਕ ਹੋ ਜਾਇਆ ਕਰਦੇ ਸਨ। ਜਦੋਂ ਅਹਿਮਦ ਸ਼ਾਹ ਅਬਦਾਲੀ ਸਿਆਲਕੋਟ, ਪੰਜਾਬ ਤੇ ਹੋਰ ਇਲਾਕਿਆਂ ਵਿੱਚੋਂ ਸੈਂਕੜੇ ਇਸਤਰੀਆਂ ਨੂੰ ਬੰਦੀ ਬਣਾ ਕੇ ਕਾਬੁਲ ਪਰਤ ਰਿਹਾ ਸੀ, ਬਾਜ਼ਾਰਾਂ ਵਿੱਚ ਹਿੰਦੁਸਤਾਨੀ ਇਸਤਰੀਆਂ ਟਕੇ-ਟਕੇ ਨੂੰ ਵੇਚੀਆਂ ਜਾਂਦੀਆਂ ਸੀ। ਸਰਦਾਰ ਬਘੇਲ ਸਿੰਘ ਸ਼ੁਗਰਚੱਕੀਆ ਦੀਆਂ ਫੌਜਾਂ ਨੇ ਇਹਨਾਂ ਹਿੰਦੁਸਤਾਨੀ ਇਸਤਰੀਆਂ ਨੂੰ ਛੁਡਵਾ ਲਿਆ। ਅਬਦਾਲੀ ਹੈਰਾਨ ਸੀ ਕਿ ਉਸ ਦੀ ਤਾਕਤ ਅੱਗੇ ਮੁਗਲ ਅਤੇ ਮਰਾਠਾ ਸਰਦਾਰ ਗੋਡੇ ਟੇਕ ਚੁੱਕੇ ਸਨ, ਪਰ ਇਹ ਮੁੱਠੀ ਭਰ ਸਿੱਖ ਉਹਨਾਂ ਨੂੰ ਪਰੇਸ਼ਾਨ ਕਰਕੇ ਹਿੰਦੁਸਤਾਨ ਤੇ ਉਸ ਦੇ ਰਾਜ ਕਰਨ ਤੇ ਅੜਿੱਕਾ ਪਾ ਰਹੇ ਨੇ। ਬਘੇਲ ਸਿੰਘ ਨੇ ਕਈ ਇਲਾਕੇ ਜਿੱਤੇ ਤੇ ਬਹੁਤ ਸਾਰੇ ਰਾਜਿਆਂ ਨੂੰ ਈਣ ਮਨਾਈ ਅਤੇ ਨਜ਼ਰਾਨੇ ਲਏ। 1765 ਤੋਂ ਲੈ ਕੇ 1787 ਤੱਕ ਸਿੱਖਾਂ ਨੇ 15 ਵਾਰ ਦਿੱਲੀ ਤੇ ਹਮਲੇ ਕੀਤੇ ਤੇ ਬਘੇਲ ਸਿੰਘ, ਜੋ ਕਿ ਕਰੋੜ ਸਿੰਘੀਆ ਮਿਸਲ ਦਾ ਸਰਦਾਰ ਸੀ, ਨੇ ਅਗਵਾਈ ਕੀਤੀ। ਪਹਿਲਾ ਹਮਲਾ 1774 ਨੂੰ ਜਨਵਰੀ ਵਿੱਚ ਕੀਤਾ। ਦੂਜਾ ਹਮਲਾ 15 ਜੁਲਾਈ 1774 ਨੂੰ ਕੀਤਾ। ਵਰਤਮਾਨ ਬੰਗਲਾ ਸਾਹਿਬ ਵਾਲੇ ਸਥਾਨ ਤੇ ਸਿੱਖਾਂ ਦੀ ਸ਼ਾਹੀ ਫੌਜਾਂ ਨਾਲ ਲੜਾਈ ਹੋਈ ਤੇ ਸਾਰੀ ਟੁਕੜੀ ਲਾਲ ਕਿਲ੍ਹੇ ਵੱਲ ਨੱਸ ਗਈ। ਸਰਦਾਰ ਬਘੇਲ ਸਿੰਘ ਲਾਲ ਕਿਲ੍ਹੇ ਤੋਂ ਹਮਲੇ ਸੰਬੰਧੀ ਜਾਇਜ਼ਾ ਲੈਣਾ ਚਾਹੁੰਦੇ ਸੀ। ਦਿੱਲੀ ਦੇ ਆਸ-ਪਾਸ ਸਿੱਖਾਂ ਦੇ ਹਮਲੇ ਤੇ ਉਹਨਾਂ ਦੀਆਂ ਜਿੱਤਾਂ ਨੂੰ ਦੇਖ ਕੇ ਸ਼ਾਹ ਆਲਮ ਨੇ ਸਿੱਖਾਂ ਨਾਲ ਇੱਕ ਸੰਧੀ ਕਰ ਲਈ ਕਿ ਗੰਗਾ ਜਮਨਾ ਦੇ ਵਿਚਕਾਰਲੇ ਇਲਾਕੇ ਤੇ ਸਿੱਖਾਂ ਦਾ ਅਧਿਕਾਰ ਮੰਨ ਲਿਆ। ਇੱਥੋਂ ਸਾਰੀ ਆਮਦਨੀ ਦਾ ਅੱਠਵਾਂ ਹਿੱਸਾ ਸਿੱਖਾਂ ਨੂੰ ਦੇਣਾ ਮੰਨ ਲਿਆ। ਪਰ ਇਹ ਸੰਧੀ ਇੱਕ ਸਾਲ ਹੀ ਚੱਲੀ, ਜਿਸ ਕਾਰਨ ਸਰਦਾਰ ਬਘੇਲ ਸਿੰਘ 40,000 ਸਿੱਖਾਂ ਦੀ ਫੌਜ ਲੈ ਕੇ 1783 ਨੂੰ ਦਿੱਲੀ ਪੁੱਜ ਗਿਆ। ਫੌਜ ਨੂੰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ।
5000 ਦੀ ਇੱਕ ਟੁਕੜੀ ਮਜਨੂੰ ਟਿੱਲੇ ਵਾਲੀ ਥਾਂ ਤੇ ਭੇਜੀ। ਦੂਜੀ 5000 ਦੀ ਟੁਕੜੀ ਅਜਮੇਰੀ ਗੇਟ ਵੱਲ ਭੇਜੀ ਤੇ 30,000 ਫੌਜ ਦੇ ਇੱਥੇ ਢੁੱਕਣ ਕਾਰਨ ਅੱਜ ਵੀ ਇਸ ਥਾਂ ਨੂੰ ਤੀਸ ਹਜ਼ਾਰੀ ਨਾਂ ਨਾਲ ਜਾਣਿਆ ਜਾਂਦਾ ਹੈ। ਸ਼ਾਹ ਆਲਮ ਖਾਂ ਵੱਲੋਂ ਭੇਜੇ ਗਏ ਸ਼ਹਿਜ਼ਾਦਾ ਮਿਰਜ਼ਾ ਸ਼ਿਕੋਹ ਨੇ ਕਿਲ੍ਹਾ ਮਹਿਤਾਬਪੁਰ ਤੇ ਸਿੱਖਾਂ ਨੂੰ ਰੋਕਣ ਦੇ ਯਤਨ ਕੀਤੇ, ਪਰ ਹਾਰ ਕੇ ਲਾਲ ਕਿਲ੍ਹੇ ਵੱਲ ਨੱਸ ਗਿਆ। ਸਿੱਖਾਂ ਨੇ ਲਾਲ ਕਿਲ੍ਹੇ ਵੱਲ ਰੁਖ ਕੀਤਾ ਤੇ ਖਬਰ ਮਿਲਣ ਤੇ ਸ਼ਾਹ ਆਲਮ ਕਿਲ੍ਹੇ ਦੇ ਅੰਦਰ ਲੁਕ ਗਿਆ। 11 ਮਾਰਚ 1783 ਨੂੰ ਸਰਦਾਰ ਬਘੇਲ ਸਿੰਘ ਨੇ ਫੌਜਾਂ ਨਾਲ ਲਾਲ ਕਿਲ੍ਹੇ ਦੇ ਵਿੱਚ ਪ੍ਰਵੇਸ਼ ਕੀਤਾ। ਦੀਵਾਨੇ ਆਮ ਵਿੱਚ ਦਰਬਾਰ ਲਗਾ ਕੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਸੁਲਤਾਨੇ ਕੌਮ ਐਲਾਨਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਉਪਰੰਤ ਇਹ ਸਭ ਤੋਂ ਵੱਡੀ ਜਿੱਤ ਸੀ, ਜਿਸ ਲਾਲ ਕਿਲ੍ਹੇ ਵਿੱਚ 1716 ਨੂੰ ਬਾਦਸ਼ਾਹ ਫਰੁੱਖਸ਼ੀਅਰ ਨੇ ਬਾਬਾ ਬੰਦਾ ਸਿੰਘ ਬਹਾਦਰ ਤੇ 740 ਸਿੱਖਾਂ ਨੂੰ ਸ਼ਹੀਦ ਕਰਨ ਦਾ ਹੁਕਮ ਦਿੱਤਾ ਸੀ। ਅੱਜ ਉਸੇ ਥਾਂ ਤੇ ਮੁਗਲ ਬਾਦਸ਼ਾਹ ਖਾਲਸੇ ਦੇ ਪੈਰਾਂ ਤੇ ਆਪਣੀ ਪੱਗ ਰੱਖ ਕੇ ਜ਼ਿੰਦਗੀ ਦੀ ਭੀਖ ਮੰਗ ਰਿਹਾ ਸੀ ਤੇ ਲਾਲ ਕਿਲ੍ਹੇ ਉੱਤੇ ਕੇਸਰੀ ਨਿਸ਼ਾਨ ਝੁੱਲ ਰਿਹਾ ਸੀ। ਵਕੀਲ ਰਾਮ ਦਿਆਲ ਰਾਹੀਂ ਸੰਧੀ ਸ਼ਾਹ ਆਲਮ ਦੂਜੇ ਨੇ ਆਪਣੀ ਜਾਨ ਦੀ ਬਖਸ਼ਿਸ਼ ਲਈ ਅਤੇ ਕਿਲ੍ਹੇ ਦੇ ਅਧਿਕਾਰਾਂ ਲਈ ਬੇਨਤੀ ਕੀਤੀ, ਪਰ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ। ਸਰਦਾਰ ਬਘੇਲ ਸਿੰਘ ਨੇ ਇੱਕ ਮੁੱਖ ਵਾਕ ਅਨੁਸਾਰ ਸੰਸਾਰੀ ਸੁੱਖਾਂ ਦੀ ਥਾਂ ਚਾਰ ਸ਼ਰਤਾਂ ਰੱਖੀਆਂ। ਪਹਿਲੀ ਸ਼ਰਤ, ਉਹ ਸਾਰੀਆਂ ਥਾਵਾਂ ਜਿਨ੍ਹਾਂ ਨਾਲ ਗੁਰੂ ਸਾਹਿਬ ਦੀ ਦਿੱਲੀ ਫੇਰੀ ਦਾ ਸੰਬੰਧ ਹੈ, ਖਾਲਸੇ ਨੂੰ ਸੌਂਪ ਦਿੱਤੀਆਂ ਜਾਣ। ਦੂਜੀ ਸ਼ਰਤ ਕਿ ਸੱਤ ਥਾਵਾਂ ਪੰਜ ਗੁਰੂ ਸਾਹਿਬਾਨ, ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਸ਼ਹੀਦੀ ਵਾਲੀ ਥਾਂ ਦੀ ਨਿਸ਼ਾਨਦੇਹੀ ਉਪਰੰਤ ਇਹਨਾਂ ਦੀਆਂ ਯਾਦਗਾਰਾਂ ਉਸਾਰਨ ਦੀ ਆਗਿਆ ਦਿੱਤੀ ਜਾਵੇ। ਤੀਜੀ ਸ਼ਰਤ, ਸ਼ਹਿਰ ਦੀ ਕੋਤਵਾਲੀ ਖਾਲਸੇ ਦੇ ਅਧੀਨ ਹੋਵੇ ਤੇ ਮਾਲ ਦੀ ਵਿਕਰੀ ਦੀ ਚੁੰਗੀ ਦਾ 6 ਆਨੇ ਭਾਵ 37.30% ਖਾਲਸੇ ਨੂੰ ਦਿੱਤਾ ਜਾਵੇ, ਜੋ ਕਿ ਇਤਿਹਾਸਕ ਯਾਦਗਾਰਾਂ ਦੀ ਉਸਾਰੀ ਤੇ ਖਰਚ ਕੀਤਾ ਜਾਵੇਗਾ। ਚੌਥੀ ਸ਼ਰਤ, ਜਦ ਤੱਕ ਗੁਰਦੁਆਰਾ ਸਾਹਿਬ ਦੀ ਉਸਾਰੀ ਨਹੀਂ ਹੋ ਜਾਂਦੀ, 400 ਸਿਪਾਹੀ ਦਿੱਲੀ ਰਹਿਣਗੇ ਖਾਲਸੇ ਫੌਜ ਦੇ ਵਿੱਚੋਂ ਤੇ ਇਹਨਾਂ ਦਾ ਖਰਚਾ ਸ਼ਾਹੀ ਖਜ਼ਾਨੇ ਵਿੱਚੋਂ ਹੋਵੇਗਾ।
ਅਪ੍ਰੈਲ 1783 ਤੋਂ ਨਵੰਬਰ 1783 ਤੱਕ ਸਰਦਾਰ ਬਘੇਲ ਸਿੰਘ ਇੱਥੇ ਦਿੱਲੀ ਹੀ ਰਹੇ, ਕਿਉਂ ਜੋ ਇਹ ਦੂਰ ਅੰਦੇਸ਼ ਜਰਨੈਲ ਸਮਝਦਾ ਸੀ ਕਿ ਕਾਰਜ ਕਰਨ ਉਪਰੰਤ ਜੇ ਉਹ ਪੰਜਾਬ ਚਲੇ ਗਏ ਤਾਂ ਸਥਾਨਕ ਅਧਿਕਾਰੀ ਫਿਰ ਬੇਈਮਾਨ ਹੋ ਜਾਣਗੇ। ਸੀਸਗੰਜ ਗੁਰਦੁਆਰਾ ਸਾਹਿਬ ਦੀ ਥਾਂ ਲੱਭਣ ਵਿੱਚ ਚਾਂਦਨੀ ਚੌਂਕ ਦੇ ਇੱਕ ਮਾਸ਼ਕੀ ਨੇ ਮਦਦ ਕੀਤੀ। ਦਿੱਲੀ ਵਿੱਚ ਗੁਰੂ ਸਾਹਿਬਾਨ ਦੀ ਯਾਦਗਾਰ ਸਥਾਪਿਤ ਕਰਨੀ ਸਰਦਾਰ ਬਘੇਲ ਸਿੰਘ ਜੀ ਦੀ ਮਹਾਨ ਪ੍ਰਾਪਤੀ ਸੀ। ਇਸ ਜਰਨੈਲ ਦਾ ਨਾਂ ਸਦਾ ਲਈ ਅਮਰ ਰਹੇਗਾ। 1783 ਵਿੱਚ ਆਖਰੀ ਵਾਰ ਸ਼ਾਹ ਆਲਮ ਮਿਲਿਆ। ਇਹ ਦੋ ਰਾਜਿਆਂ ਦੀ ਮਿਲਣੀ ਸੀ। ਵਿਦਾਇਗੀ ਸਮੇਂ ਸ਼ਾਹ ਆਲਮ ਨੇ ਸਾਜ਼ੋ ਸਮਾਨ ਨਾਲ ਲੱਦਿਆ ਇੱਕ ਹਾਥੀ, ਪੰਜ ਘੋੜੇ, ਹੀਰੇ ਜੜਤ ਇੱਕ ਮਾਲਾ ਤੇ ਵਡਮੁੱਲੇ ਤੋਹਫੇ ਦੇ ਕੇ ਪੂਰੇ ਸ਼ਾਹੀ ਸਨਮਾਨ ਦੇ ਨਾਲ ਸਰਦਾਰ ਬਘੇਲ ਸਿੰਘ ਨੂੰ ਪੰਜਾਬ ਵੱਲ ਨੂੰ ਤੋਰਿਆ ਔਰ ਇਹ ਯੋਧਾ ਜਰਨੈਲ 1800 ਈਸਵੀ ਦੇ ਵਿੱਚ ਸਵਰਗ ਸਿਧਾਰ ਗਿਆ ਔਰ ਆਪਣਾ ਨਾਮ ਕਮਾ ਗਿਆ। ਦਿੱਲੀ ਲਾਲ ਕਿਲ੍ਹੇ ਦੇ ਉੱਤੇ ਖਾਲਸਾਈ ਨਿਸ਼ਾਨ ਝੁਲਾ ਗਿਆ। ਦਿੱਲੀ ਦੇ ਰਾਜ ਭਾਗ ਨੂੰ ਠੋਕਰ ਮਾਰ ਕੇ ਵਾਪਸ ਪੰਜਾਬ ਨੂੰ ਆ ਗਿਆ। ਸੋ ਇਹ ਸੀ ਸਰਦਾਰ ਬਘੇਲ ਸਿੰਘ ਦਾ ਇਤਿਹਾਸ, ਜੋ ਆਪ ਜੀ ਨੇ ਸਰਵਣ ਕੀਤਾ ਹੈ। ਆਸ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਔਰ ਇਸ ਤਰ੍ਹਾਂ ਹੀ ਸਾਨੂੰ ਇਹ YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਸਤਿਕਾਰ ਵਧਾਉਂਦੇ ਰਹੋ, ਤਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਜੀ ਤੇ ਵੀ ਕਿਰਪਾ ਕਰਨ ਔਰ ਸਾਡੀ ਵੀ ਹੌਸਲਾ ਅਫਜ਼ਾਈ ਹੋਵੇ, ਤਾਂ ਕਿ ਵੱਧ ਤੋਂ ਵੱਧ ਇਤਿਹਾਸ ਆਪ ਜੀ ਤੱਕ ਪਹੁੰਚਾਇਆ ਜਾਵੇ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਆਪ ਜੀ ਦੇ ਨਾਲ ਖਿਮਾ ਦੇ ਜਾਚਕ ਹਾਂ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ